ਡਿਬਰੂਗੜ੍ਹ ਤੋਂ ਲਿਆਂਦੇ ਗਏ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਪਪਲਪ੍ਰੀਤ ਨੂੰ ਅੱਜ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਪਪਲਪ੍ਰੀਤ ਦਾ 4 ਦਿਨ ਦਾ ਰਿਮਾਂਡ ਆ ਜਿਹੜਾ ਉਹ ਪੁਲਿਸ ਨੂੰ ਮਿਲਿਆ ਹੈ। ਤਾਂ ਅਜਨਾਲਾ ਥਾਣੇ ਉੱਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਪਪਲਪ੍ਰੀਤ ਸਿੰਘ ਦਾ ਰਿਮਾਂਡ ਆ ਜਿਹੜਾ ਉਹ ਮਿਲਿਆ ਹੈ। ਤਾਂ ਇਸ ਮਾਮਲੇ ਵਿੱਚ ਹੁਣ ਤੱਕ 41 ਜਣਿਆਂ ਦੀ ਗ੍ਰਿਫਤਾਰੀ ਆ ਜਿਹੜੀ ਉਹ ਹੋ ਚੁੱਕੀ ਹੈ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਬਾਰੇ ਵੀ ਗੱਲਬਾਤ ਆ ਜਿਹੜੀ ਉਹ ਮੀਡੀਆ ਦੇ ਨਾਲ ਕੀਤੀ ਗਈ ਹੈ ਅਤੇ ਇਹ ਗੱਲ ਪੁਲਿਸ ਅਧਿਕਾਰੀਆਂ ਨੇ ਆਖੀ ਹੈ ਕਿ ਐਨਐਸਏ ਖਤਮ ਹੋਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਵੀ ਪੰਜਾਬ ਲਿਆਂਦਾ ਜਾਵੇਗਾ, ਜਿੱਥੇ ਇਸ ਮਾਮਲੇ ਵਿੱਚ ਉਸ ਦੀ ਪੇਸ਼ੀ ਆ ਜਿਹੜੀ ਉਹ ਹੋਵੇਗੀ ਅਤੇ ਰਿਮਾਂਡ ਮਿਲਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇਗੀ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਹੈ। ਅਜਨਾਲਾ ਥਾਣੇ ਉੱਤੇ ਹੋਏ ਹਮਲੇ ਦੇ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਪਪਲਪ੍ਰੀਤ ਦਾ ਰਿਮਾਂਡ ਪੁਲਿਸ ਨੂੰ ਮਿਲਿਆ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਪਪਲਪ੍ਰੀਤ ਸਿੰਘ ਕੋਲੋਂ ਪੁੱਛਗਿੱਛ ਆ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ ਅਤੇ ਬਾਅਦ ਦੇ ਵਿੱਚ ਇਹ ਕਾਰਵਾਈ ਆ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੀ ਹੋਵੇਗੀ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਅਜਨਾਲਾ ਦੇ ਡੀਐਸਪੀ ਗੁਰਵਿੰਦਰ ਸਿੰਘ ਦਾ, ਆਓ ਦੇਖਦੇ ਹਾਂ।
ਕੀਤਾ ਗਿਆ ਕੋਰਟ ਦੇ ਵਿੱਚ ਜੀ ਅੱਜ?
ਅੱਜ FIR number 39 ਸਾਲ 2023 ਅਧੀਨ ਧਾਰਾ 307, 353, 186 IPC, 25 arm act ਥਾਣਾ ਅਜਨਾਲਾ ਤਹਿਤ ਪੱਪਲਪ੍ਰੀਤ ਸਿੰਘ ਵਾਸੀ ਮਰੜੀ ਕਲਾਂ ਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ, ਜਿੱਥੇ ਜੱਜ ਸਾਹਿਬ ਨੇ ਸਾਨੂੰ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਵਾ ਉਹਦਾ ਦਿੱਤਾ ਹੈ, ਜੋ ਅਸੀਂ 4 ਦਿਨ ਆਪਣੀ ਤਫਤੀਸ਼ ਜਿਹੜੀ ਆ ਉਹ ਮੁਕੰਮਲ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ?
ਅਸੀਂ ਉਹਨਾਂ ਤੋਂ 10 ਦਿਨ ਦਾ ਰਿਮਾਂਡ ਮੰਗਿਆ ਸੀਗਾ ਜੀ। ਫਿਲਹਾਲ ਉਹਨਾਂ ਨੇ ਸਾਨੂੰ 4 ਦਿਨ ਦਾ ਰਿਮਾਂਡ ਦਿੱਤਾ। ਜੇ ਸਾਡੀ ਅਗਲੀ ਰਿਕੁਆਇਰਮੈਂਟ ਹੋਊਗੀ ਤੇ ਫਿਰ ਅਸੀਂ ਅਦਾਲਤ ਅੱਗੇ ਜਿਹੜਾ ਵਾ ਆਪਣੀ ਜਿਹੜੀ ਮੰਗ ਰੱਖਾਂਗੇ।
ਸਰ, ਲੱਗਦਾ ਕਿ ਪੱਪਲਪ੍ਰੀਤ ਕਰੀਬੀ ਸੀ ਅੰਮ੍ਰਿਤਪਾਲ ਦਾ ਸਭ ਤੋਂ?
ਬਿਲਕੁਲ ਜੀ, ਬਿਲਕੁਲ। ਮੇਨ ਪਹਿਲੇ 10 ਸਾਥੀਆਂ ਦੇ ਵਿੱਚ ਇਹ ਹੈਗਾ ਸੀਗਾ ਜੀ, ਔਰ ਸਾਰੀ ਸਾਜ਼ਿਸ਼ ਕਿਵੇਂ ਹੋਈ ਔਰ ਕਿਵੇਂ ਕਿਵੇਂ ਇਹ ਸਾਜ਼ਿਸ਼ ਨੂੰ ਸਿਰੇ ਚਾੜਿਆ ਗਿਆ ਔਰ ਕਿੰਨਾ ਹਾਲਾਤਾਂ ਦੇ ਵਿੱਚ ਇਹ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਹੋਈ ਆ, ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰਾਂਗੇ।
ਇਹ ਵੀ ਅਜਨਾਲਾ ਮਾਮਲੇ ਦੇ ਵਿੱਚ ਸੀ ਸਰ?
ਹਾਂ, ਬਿਲਕੁਲ ਜੀ। ਜਿਹੜਾ ਅਜਨਾਲੇ ਥਾਣੇ ਤੇ ਲਵਪ੍ਰੀਤ ਸਿੰਘ ਇਸ ਤੂਫਾਨ ਨੂੰ ਛਡਾਉਣ ਵਾਸਤੇ ਇਹਨਾਂ ਨੇ ਆ ਕੇ ਤੇ ਇੱਥੇ ਸੀਨੀਅਰ ਅਫਸਰਾਂ ਦੇ ਸੱਟਾਂ ਲੱਗੀਆਂ ਜਾਂ ਪੁਲਿਸ ਦੇ ਕੰਮਕਾਰ ਦੇ ਵਿੱਚ ਵਿਘਨ ਪਾਇਆ, ਉਸ ਕੇਸ ਦੇ ਵਿੱਚ ਇਹ ਸਾਨੂੰ ਲੋੜੀਂਦਾ ਸੀਗਾ, ਜਿਹਨੂੰ ਅੱਜ ਅਸੀਂ ਇਹਦੇ ਵਿੱਚ ਅਰੈਸਟ ਕੀਤਾ।
ਤੇ ਸਰ, ਅੰਮ੍ਰਿਤਪਾਲ ਦਾ ਵੀ ਹੋ ਸਕਦਾ ਜੀ?
ਹਾਂ, ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਬਾਈ ਨੇਮ ਦੋਸ਼ੀ ਹੈ ਤੇ ਜਦੋਂ ਉਹਦਾ ਐਨਐਸਏ ਖਤਮ ਹੋਊਗਾ ਤੇ ਅੱਗੋਂ ਕਾਨੂੰਨ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕਿੰਨੇ ਕਿੰਨੇ ਲੋਕਾਂ ਦੇ ਹੁਣ ਤੱਕ ਮਾਮਲੇ ਦਰਜ ਹੋਏ ਤੇ ਕਿੰਨੇ ਲੋਕ ਅਰੈਸਟ ਹੋ ਗਏ?
41 ਬੰਦੇ ਹੁਣ ਤੱਕ ਇਹਦੇ ਸਮੇਤ ਅਰੈਸਟ ਹੋ ਚੁੱਕੇ ਆ ਜੀ, ਤੇ ਅੱਗੇ ਸਾਡੀ ਤਫਤੀਸ਼ ਅਜੇ ਜਾਰੀ ਆ। ਜਿਹੜਾ ਜਿਹੜਾ ਵੀ ਇਹਦੇ ਚ ਲੋੜੀਂਦਾ ਹੋਊਗਾ, ਅਸੀਂ ਅਰੈਸਟ ਕਰਾਂਗੇ।
ਲੱਗਦਾ ਕਿ 4 ਦਿਨ ਦੇ ਰਿਮਾਂਡ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ?
ਬਿਲਕੁਲ ਹੋਣਗੇ ਜੀ। ਅਸੀਂ ਆਪਣੀ ਤਫਤੀਸ਼ ਨੂੰ ਮੁਕੰਮਲ ਕਰਨ ਵਾਸਤੇ, ਤਫਤੀਸ਼ ਦੀ ਸਪੋਰਟ ਵਾਸਤੇ ਜੋ ਜੋ ਚੀਜ਼ਾਂ ਚਾਹੀਦੀਆਂ, ਜੋ ਜੋ ਲੋੜੀਂਦਾ, ਅਸੀਂ ਉਹ ਪੂਰਾ ਕਰਾਂਗੇ ਜੀ।